ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Window Punjab TV ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਅੱਜ ਸਭ ਤੋਂ ਪਹਿਲਾਂ ਦੱਸਦੇ ਹਾਂ ਕਿ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦਾ ਬੀਤੇ ਦਿਨ 92 ਸਾਲ ਦੀ ਉਮਰ ਦੇ ਵਿੱਚ ਹੋਇਆ ਦੇਹਾਂਤ। ਪੂਰੇ ਦੇਸ਼ ਭਰ ਦੇ ਵਿੱਚ ਸੋਗ ਦੀ ਲਹਿਰ, ਇੱਕ ਹਫ਼ਤੇ ਦੇ ਲਈ ਰਾਸ਼ਟਰ ਸੋਗ ਦਾ ਕੀਤਾ ਗਿਆ ਐਲਾਨ। ਨਹੀਂ ਰਹੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ। ਜੀ ਹਾਂ, ਬੀਤੀ ਰਾਤ ਡਾਕਟਰ ਮਨਮੋਹਨ ਸਿੰਘ ਦਾ 92 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਦੱਸਿਆ ਜਾ ਰਿਹਾ ਕਿ ਉਹ ਕਾਫੀ ਚਿਰ ਪਹਿਲਾਂ ਤੋਂ ਹੀ ਬਿਮਾਰ ਚੱਲ ਰਹੇ ਸਨ ਤੇ ਬੀਤੀ ਰਾਤ ਉਹ ਬੇਹੋਸ਼ ਹੋ ਗਏ। ਉਸ ਤੋਂ ਬਾਅਦ ਉਹਨਾਂ ਨੂੰ ਏਮਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲਿਆ ਅਤੇ 9:51 ਮਿੰਟ ਦੇ ਉੱਪਰ ਉਹਨਾਂ ਨੇ ਆਪਣੇ ਆਖਰੀ ਸਾਹ ਲਏ। ਰਾਸ਼ਟਰ ਸੋਗ ਦਾ ਐਲਾਨ ਕੀਤਾ ਗਿਆ ਹੈ 1 ਜਨਵਰੀ ਤੱਕ ਤੇ ਕਾਂਗਰਸ ਦੀ ਜਿੰਨੀਆਂ ਵੀ ਵੱਡੀਆਂ ਮੀਟਿੰਗਾਂ ਸਨ, ਹੁਣ ਉਹ 3 ਜਨਵਰੀ ਤੋਂ ਬਾਅਦ ਹੋਣਗੀਆਂ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਸਾਬਕਾ ਮੁੱਖ ਮੰਤਰੀ ਸਨ ਡਾਕਟਰ ਮਨਮੋਹਨ ਸਿੰਘ, ਉਹ 2004 ਦੇ ਵਿੱਚ ਭਾਰਤ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਬਣੇ। ਇਸ ਤੋਂ ਬਾਅਦ ਪੂਰੇ 10 ਸਾਲ ਉਹਨਾਂ ਨੇ ਆਪਣੇ ਇਸ ਅਹੁਦੇ ਨੂੰ ਸੰਭਾਲਿਆ। ਭਲਕੇ ਉਹਨਾਂ ਦਾ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾਵੇਗਾ। ਅੰਤਿਮ ਦਰਸ਼ਨਾਂ ਦੇ ਲਈ ਦਿੱਲੀ ਕਾਂਗਰਸ ਦਫ਼ਤਰ ਦੇ ਵਿੱਚ ਉਹਨਾਂ ਦੀ ਜੋ ਦੇਹ ਹੈ, ਉਸ ਨੂੰ ਰੱਖਿਆ ਜਾਵੇਗਾ। ਇਕਨੋਮਿਕਸ ਦੇ ਉਹ ਪ੍ਰੋਫੈਸਰ ਵੀ ਰਹਿ ਚੁੱਕੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਉਹ ਦੇਸ਼ ਦੇ ਪਹਿਲੇ ਸਿੱਖ ਪ੍ਰਧਾਨ ਵੀ ਰਹੇ। 2014 ਤੱਕ ਉਹਨਾਂ ਨੇ ਜੋ ਆਪਣੇ ਅਹੁਦੇ ਦਾ ਕਾਰਜਕਾਲ ਪੂਰਾ ਕੀਤਾ। ਮਨਮੋਹਨ ਸਿੰਘ ਦੇ ਦੇਹਾਂਤ ਦੇ ਉੱਪਰ ਕੇਂਦਰ ਸਰਕਾਰ ਵੱਲੋਂ 7 ਦਿਨਾਂ ਦਾ ਰਾਸ਼ਟਰ ਸੋਗ ਦਾ ਐਲਾਨ ਕੀਤਾ ਗਿਆ ਹੈ। ਸਵੇਰੇ 11 ਵਜੇ ਕੈਬਨਿਟ ਦੀ ਮੀਟਿੰਗ ਬੁਲਾਈ ਗਈ ਹੈ। ਨਾਲ ਹੀ ਸ਼ੁੱਕਰਵਾਰ ਨੂੰ ਹੋਣ ਵਾਲੇ ਜਿੰਨੇ ਵੀ ਪ੍ਰੋਗਰਾਮ ਸਨ, ਸਰਕਾਰੀ ਪ੍ਰੋਗਰਾਮ ਤੋਂ ਲੈ ਕੇ ਪ੍ਰਾਈਵੇਟ ਪ੍ਰੋਗਰਾਮ ਤੱਕ, ਸਾਰੇ ਰੱਦ ਕਰ ਦਿੱਤੇ ਗਏ ਨੇ। ਰਾਹੁਲ ਗਾਂਧੀ ਅਤੇ ਕਾਂਗਰਸ ਪ੍ਰਧਾਨ ਖੜਗੇ ਬੇਲਾਗਾਵੀ ਤੋਂ ਦੇਰ ਰਾਤ ਦਿੱਲੀ ਪਹੁੰਚੇ। ਉਸ ਤੋਂ ਬਾਅਦ ਸਿੱਧਾ ਹੀ ਮਨਮੋਹਨ ਸਿੰਘ ਜੀ ਦੇ ਘਰ ਪਹੁੰਚ ਗਏ। ਰਾਹੁਲ ਗਾਂਧੀ ਨੇ ਆਪਣੇ ਐਕਸ ਹੈਂਡਲ ਦੇ ਉੱਪਰ ਲਿਖਿਆ ਕਿ ਮੈਂ ਆਪਣੇ ਮਾਰਗਦਰਸ਼ਕ ਅਤੇ ਗੁਰੂ ਨੂੰ ਗਵਾ ਦਿੱਤਾ। ਇਸ ਦੇ ਦੌਰਾਨ ਹੀ ਕਰਨਾਟਕ ਦੇ ਬੇਲਾਗਾਵੀ ਦੇ ਵਿੱਚ ਚੱਲ ਰਹੀ ਕਾਂਗਰਸ ਵਰਕਿੰਗ ਮੀਟਿੰਗ ਵੀ ਰੱਦ ਕਰ ਦਿੱਤੀ ਗਈ ਹੈ। ਕਾਂਗਰਸ ਸਥਾਪਨਾ ਦਿਵਸ ਦੇ ਨਾਲ ਸੰਬੰਧਿਤ ਜਿੰਨੇ ਵੀ ਸਮਾਗਮ ਸਨ, ਉਹ ਵੀ ਰੱਦ ਕਰ ਦਿੱਤੇ ਗਏ ਨੇ। ਪਾਰਟੀ ਸਮਾਗਮ ਹੁਣ 3 ਜਨਵਰੀ ਤੋਂ ਬਾਅਦ ਹੀ ਸ਼ੁਰੂ ਹੋਣ। ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਬੀਤੀ ਰਾਤ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦਾ ਦੇਹਾਂਤ ਹੋ ਗਿਆ ਹੈ। ਇਸ ਦੇ ਨਾਲ ਹੀ ਕੇਂਦਰ ਸਰਕਾਰ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ 7 ਦਿਨਾਂ ਦੇ ਲਈ ਰਾਸ਼ਟਰ ਸੋਗ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਜੋ ਰਾਸ਼ਟਰ ਝੰਡਾ ਹੈ, ਉਸ ਨੂੰ ਵੀ ਅੱਧਾ ਲਹਿਰਾਇਆ ਜਾਏਗਾ। ਅੱਜ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਦੀ ਜਿੰਨੀ ਵੀ ਮੀਟਿੰਗ ਸਨ, ਉਹਨਾਂ ਨੂੰ ਰੱਦ ਕਰ ਦਿੱਤਾ ਗਿਆ। ਜਿੰਨੇ ਸਰਕਾਰੀ ਪ੍ਰੋਗਰਾਮ ਸਨ, ਉਹਨਾਂ ਨੂੰ ਵੀ ਰੱਦ ਕਰ ਦਿੱਤਾ ਗਿਆ। ਹੁਣ ਦੱਸਦੇ ਹਾਂ ਕਿ ਡਾਕਟਰ ਮਨਮੋਹਨ ਸਿੰਘ ਜੀ ਦੀ ਰਿਹਾਇਸ਼ ਦੇ ਉੱਪਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਦੇਸ਼ ਦੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੇ ਸਮੇਤ ਕਈ ਹੋਰ ਵੱਡੇ ਆਗੂ।
ਬੀਤੀ ਰਾਤ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦੇ ਦੇਹਾਂਤ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਇਸ ਤੋਂ ਬਾਅਦ ਕੇਂਦਰੀ ਸਰਕਾਰ ਦਾ ਐਲਾਨ ਆਇਆ ਹੈ ਕਿ ਇੱਕ ਹਫ਼ਤੇ ਦੇ ਲਈ ਦੇਸ਼ ਦੇ ਵਿੱਚ ਰਾਸ਼ਟਰੀ ਸੋਗ ਮਨਾਇਆ ਜਾਏਗਾ ਤੇ ਅੱਜ ਡਾਕਟਰ ਮਨਮੋਹਨ ਸਿੰਘ ਜੀ ਦੀ ਰਿਹਾਇਸ਼ ਦੇ ਉੱਪਰ ਪਹੁੰਚ ਕੇ ਵੱਡੇ ਨੇਤਾ ਅਤੇ ਵੱਡੇ ਆਗੂਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਦੱਸ ਦਈਏ ਕਿ ਬੀਜੇਪੀ ਦੇ ਪ੍ਰਧਾਨ ਜੇਪੀ ਨੱਡਾ ਵੀ ਉੱਥੇ ਪਹੁੰਚੇ। ਇਸ ਦੇ ਨਾਲ ਹੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਸ਼ਰਧਾਂਜਲੀ ਦੇਣ ਦੇ ਲਈ ਡਾਕਟਰ ਮਨਮੋਹਨ ਸਿੰਘ ਜੀ ਦੀ ਰਿਹਾਇਸ਼ ਦੇ ਉੱਪਰ ਪਹੁੰਚੇ ਤੇ ਨਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੇ ਵੀ ਤਿਰੰਗੇ ਅਤੇ ਫੁੱਲਾਂ ਦੇ ਨਾਲ ਡਾਕਟਰ ਮਨਮੋਹਨ ਸਿੰਘ ਜੀ ਨੂੰ ਸ਼ਰਧਾਂਜਲੀ ਦਿੱਤੀ ਅਤੇ ਫੇਸਬੁੱਕ ਦੇ ਉੱਪਰ ਲਾਈਵ ਆ ਕੇ ਉਹਨਾਂ ਦੇ ਲਈ ਕਾਫੀ ਜ਼ਿਆਦਾ ਦੁੱਖ ਪ੍ਰਗਟਾਇਆ। ਇਸ ਦੇ ਨਾਲ ਹੀ ਦੱਸ ਦਈਏ ਕਿ ਜਿੰਨੇ ਵੀ ਵੱਡੇ ਨੇਤਾ, ਵੱਡੇ ਆਗੂ ਨੇ ਅਤੇ ਜਿੰਨੀਆਂ ਵੀ ਪਰਸਨੈਲਿਟੀਜ਼ ਨੇ, ਉਹ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਟਵੀਟ ਕਰਕੇ, ਪੋਸਟ ਪਾ ਕੇ ਜੋ ਕੀ ਹੈ ਡਾਕਟਰ ਮਨਮੋਹਨ ਸਿੰਘ ਜੀ ਨੂੰ ਸ਼ਰਧਾਂਜਲੀ ਦੇ ਰਹੇ ਨੇ।
पूर्व प्रधानमंत्री डॉक्टर मनमोहन सिंह जी के निधन ने हम सभी के हृदय को गहरी पीड़ा पहुंचाई है। उनका जाना एक राष्ट्र के रूप में भी हमारे लिए बहुत बड़ी क्षति है। विभाजन के उस दौर में बहुत कुछ खोकर भारत आना और यहां जीवन के हर क्षेत्र में उपलब्धियां हासिल करना, ये सामान्य बात नहीं है। अभावों और संघर्षों से ऊपर उठकर कैसे ऊंचाइयों को हासिल किया जा सकता है, उनका जीवन ये सीख भावी पीढ़ी को देता रहेगा। एक नेक इंसान के रूप में, एक विद्वान अर्थशास्त्री के रूप में और रिफॉर्म्स के प्रति समर्पित लीडर के रूप में उन्हें हमेशा याद किया जाएगा। एक अर्थशास्त्री के रूप में उन्होंने अलग-अलग स्तर पर भारत सरकार में अनेक सेवाएं दी। एक चुनौतीपूर्ण समय में उन्होंने रिजर्व बैंक के गवर्नर की भूमिका निभाई। पूर्व प्रधानमंत्री भारत रत्न श्री पीवी नरसिम्हा राव जी की सरकार के वित्त मंत्री रहते हुए उन्होंने वित्तीय संकट से घिरे देश को एक नई अर्थव्यवस्था के मार्ग पर प्रशस्त किया। प्रधानमंत्री के रूप में देश के विकास में और प्रगति में उनके योगदान को हमेशा याद किया जाएगा।
जनता के प्रति, देश के विकास के प्रति उनका जो कमिटमेंट था, उसे हमेशा बहुत सम्मान से देखा जाएगा। डॉक्टर मनमोहन सिंह जी का जीवन उनकी ईमानदारी और सादगी का प्रतिबिंब था। वो विलक्षण सांसद थे। उनकी विनम्रता, सौम्यता और उनकी बौद्धिकता उनके संसदीय जीवन की पहचान बनी। मुझे याद है कि इस साल की शुरुआत में जब राज्यसभा में उनका कार्यकाल समाप्त हुआ, तब मैंने कहा था कि सांसद के रूप में डॉक्टर साहब की निष्ठा सभी के लिए प्रेरणा जैसी है। सत्र के समय अहम मौकों पर वो व्हीलचेयर पर बैठकर आते थे, अपना संसदीय दायित्व।
ਆਖਿਰਕਾਰ ਜੰਮੂ ਦੀ ਧੜਕਣ ਆਰਜੇ ਸਿਮਰਨ ਨੇ ਕਿਉਂ ਚੱਕਿਆ ਇੰਨਾ ਵੱਡਾ ਕਦਮ? ਬੀਤੇ ਦਿਨ ਗੁਰੂਗ੍ਰਾਮ ਦੇ ਵਿੱਚ ਮਿਲੀ ਲਾਸ਼ ਤੇ ਲੋਕਾਂ ਦੇ ਮਨ ਦੇ ਵਿੱਚ ਸਵਾਲ, ਆਖਿਰਕਾਰ ਇੰਨੀ ਹੱਸਦੀ ਕੁੜੀ ਨੇ ਕਿਉਂ ਚੱਕਿਆ ਇੰਨਾ ਵੱਡਾ ਕਦਮ? ਜੰਮੂ ਦੀ ਆਰਜੇ ਸਿਮਰਨ ਦਾ ਸੁਸਾਈਡ ਕੇਸ ਦਾ ਮਾਮਲਾ ਸਾਹਮਣੇ ਆਇਆ। ਇਸ ਤੋਂ ਬਾਅਦ ਇਹ ਜੋ ਗੁੱਥੀ ਹੈ ਕਾਫੀ ਜ਼ਿਆਦਾ ਉਲਝ ਚੁੱਕੀ ਹੈ, ਕਿਉਂਕਿ ਅਜੇ ਤੱਕ ਕਿਸੇ ਨੂੰ ਨਹੀਂ ਪਤਾ ਲੱਗਿਆ ਕਿ ਆਖਿਰਕਾਰ ਆਰਜੇ ਸਿਮਰਨ ਨੇ ਇੰਨਾ ਵੱਡਾ ਕਦਮ ਕਿਉਂ ਚੁੱਕਿਆ। ਗੁਰੂਗ੍ਰਾਮ ਦੀ ਪੁਲਿਸ ਹਰ ਐਂਗਲ ਤੋਂ ਇਸ ਵੇਲੇ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਆਰਜੇ ਸਿਮਰਨ ਦੇ ਨਾਲ ਇਦਾਂ ਦਾ ਕੀ ਹੋਇਆ ਕਿ ਉਸ ਨੇ ਆਪਣੀ ਜੋ ਜੀਵਨ ਲੀਲਾ ਉਸ ਨੂੰ ਹੀ ਖਤਮ ਕਰ ਦਿੱਤਾ, ਕਿਉਂਕਿ ਉਹ ਇੱਕ ਇਸ ਤਰ੍ਹਾਂ ਦੀ ਕੁੜੀ ਸੀਗੀ ਜੋ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਰੋਜ਼ ਇੰਨੇ ਵਧੀਆ ਤਰੀਕੇ ਦੇ ਨਾਲ ਵੀਡੀਓ ਪਾਉਂਦੀ ਸੀ, ਲੋਕਾਂ ਨੂੰ ਹਸਾਉਂਦੀ ਸੀ, ਖੁਸ਼ ਕਰਦੀ ਸੀ ਤੇ ਆਖਿਰਕਾਰ ਉਸ ਦੀ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਸੀ ਕਿ ਉਸਨੇ ਸੁਸਾਈਡ ਕਰ ਲਿਆ। ਜਾਂ ਬੀਤੇ ਦਿਨ ਆਰਜੇ ਸਿਮਰਨ, ਜੋ ਕਿ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਹੈ ਤੇ ਇਸ ਤੋਂ ਪਹਿਲਾਂ ਆਰਜੇ ਵੀ ਰਹਿ ਚੁੱਕੀ ਹੈ ਤੇ ਹੁਣ ਫ੍ਰੀਲਾਂਸ ਕੰਮ ਕਰਦੀ ਸੀ, ਦਿੱਲੀ ਦੇ ਵਿੱਚ ਗੁਰੂਗ੍ਰਾਮ 'ਚ ਰਹਿ ਰਹੀ ਸੀ ਤੇ ਬੀਤੇ ਦਿਨ ਗੁਰੂਗ੍ਰਾਮ ਦੇ ਇੱਕ ਫਲੈਟ ਦੇ ਵਿੱਚ ਉਹਨਾਂ ਦੀ ਜੋ ਹੈ ਲਾਸ਼ ਮਿਲੀ, ਪੱਖੇ ਦੇ ਨਾਲ ਲਟਕੀ ਹੋਈ ਸੀ। ਤੇ ਇਸ ਗੱਲ ਦੀ ਜੋ ਜਾਣਕਾਰੀ ਹੈ ਉਹਨਾਂ ਦੇ ਨਾਲ, ਆਰਜੇ ਸਿਮਰਨ ਦੇ ਨਾਲ ਉਹਨਾਂ ਦਾ ਦੋਸਤ ਇੱਕ ਰਹਿੰਦਾ ਸੀ, ਉਹਨਾਂ ਨੇ ਪੁਲਿਸ ਨੂੰ ਦਿੱਤੀ। ਇਸ ਤੋਂ ਬਾਅਦ ਪੁਲਿਸ ਅਤੇ ਪੂਰੀ ਦੁਨੀਆ ਦੇ ਜ਼ਿਹਨ ਦੇ ਵਿੱਚ ਇੱਕ ਹੀ ਸਵਾਲ ਹੈ ਕਿ ਆਖਿਰਕਾਰ ਇੰਨਾ ਵੱਡਾ ਕਦਮ ਆਰਜੇ ਸਿਮਰਨ ਵੱਲੋਂ ਕਿਉਂ ਚੁੱਕਿਆ ਗਿਆ। ਇੰਨਾ ਨਾਮ, ਇੰਨਾ ਸ਼ਾਨੋ ਸ਼ੌਕਤ ਹੋਣ ਤੋਂ ਬਾਵਜੂਦ ਵੀ ਆਰਜੇ ਸਿਮਰਨ ਨੇ ਜੋ ਕਿ ਸੁਸਾਈਡ ਕਰ ਲਿਆ, ਆਪਣੀ ਜੀਵਨ ਲੀਲਾ ਨੂੰ ਖਤਮ ਕਰਤਾ। ਬੀਤੇ ਦਿਨ ਗੁਰੂਗ੍ਰਾਮ ਦੇ ਵਿੱਚ ਉਹਨਾਂ ਦੀ ਜੋ ਡੈੱਡ ਬੋਡੀ ਹੈ ਉਹ ਮਿਲੀ ਹੈ।
ਜੋ ਸਿਮਰਨ ਸੀਗੀ, ਜੰਮੂ ਦੀ ਸੈਂਟਰਲ ਯੂਨੀਵਰਸਿਟੀ ਤੋਂ ਉਹਨਾਂ ਨੇ ਪੜ੍ਹਾਈ ਕੀਤੀ ਸੀ। ਕਾਫੀ ਹੋਣਹਾਰ ਕੁੜੀ ਸੀਗੀ। 25 ਸਾਲ ਆਰਜੇ ਸਿਮਰਨ ਦੀ ਉਮਰ ਦੱਸੀ ਜਾ ਰਹੀ ਹੈ। ਸੋਸ਼ਲ ਮੀਡੀਆ ਦੇ ਉੱਪਰ ਇੱਕ ਇਨਫਲੂਐਂਸਰ ਜਿਸ ਦੇ 7 ਲੱਖ ਤੋਂ ਵੱਧ ਫਾਲੋਅਰ ਸਨ। 13 ਦਸੰਬਰ ਨੂੰ ਆਰਜੇ ਸਿਮਰਨ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਅਖੀਰਲਾ ਪੋਸਟ ਪਾਇਆ। ਜਾਣਕਾਰੀ ਦੇ ਮੁਤਾਬਕ ਆਰਜੇ ਸਿਮਰਨ ਸੀਗੀ, ਉਹ ਜੰਮੂ ਦੀ ਰਹਿਣ ਵਾਲੀ ਸੀਗੀ ਤੇ ਰੇਡੀਓ ਮਿਰਚੀ ਦੇ ਵਿੱਚ ਕੁਝ ਸਾਲ ਉਹਨਾਂ ਨੇ ਕੰਮ ਕੀਤਾ। ਫਿਰ ਨੌਕਰੀ ਛੱਡ ਕੇ ਸਾਲ 2021 ਦੇ ਵਿੱਚ ਸਿਮਰਨ ਗੁਰੂਗ੍ਰਾਮ ਆ ਗਈ। ਉੱਥੇ ਰਹਿ ਕੇ ਉਹਨਾਂ ਨੇ ਇੱਕ ਫਲੈਟ ਲਿੱਤਾ ਕਿਰਾਏ ਦੇ ਉੱਪਰ, ਜਿੱਥੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸੋਸ਼ਲ ਮੀਡੀਆ ਦੇ ਰਾਹੀਂ ਫ੍ਰੀਲਾਂਸ ਕੰਮ ਸ਼ੁਰੂ ਕਰਤਾ। ਇਸ ਦੇ ਨਾਲ ਹੀ ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਜ਼ਿਆਦਾ ਐਕਟਿਵ ਰਹਿੰਦੀ ਸੀ। ਉਹਨਾਂ ਦੇ ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਹੁੰਦੇ ਸੀ, ਕਾਫੀ ਜ਼ਿਆਦਾ ਵਿਊਜ਼ ਆਉਂਦੇ ਸੀ। ਤੇ ਇਸ ਵੇਲੇ ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਜੋ ਬੇਟੀ ਸੀ ਉਸ ਨੇ ਸੁਸਾਈਡ ਕਰ ਲਿਆ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਕੁਝ ਦਿਨਾਂ ਪਹਿਲਾਂ ਹੀ ਦੱਸਿਆ ਜਾ ਰਿਹਾ ਕਿ ਸਿਮਰਨ ਜੰਮੂ ਆਈ ਸੀ। ਉਸ ਵੇਲੇ ਪਰਿਵਾਰਕ ਮੈਂਬਰ ਵੀ ਕਹਿ ਰਹੇ ਨੇ ਕਿ ਸਾਨੂੰ ਕੁਝ ਨਹੀਂ ਪਤਾ ਸੀ ਅਜਿਹਾ। ਆਰਜੇ ਸਿਮਰਨ ਨੇ ਉਹਨਾਂ ਨੂੰ ਕੁਝ ਵੀ ਨਹੀਂ ਦੱਸਿਆ ਸੀ ਕਿ ਉਸ ਦੀ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਹੈ। ਤੇ ਕੁਝ ਸਮੇਂ ਬਾਅਦ ਜਦੋਂ ਜੰਮੂ ਤੋਂ ਦਿੱਲੀ ਪਰਤੀ ਵਾਪਸ ਤੇ ਉੱਥੇ ਉਹਨਾਂ ਦੀ ਬੀਤੇ ਦਿਨ ਫਲੈਟ ਦੇ ਵਿੱਚ ਲਾਸ਼ ਮਿਲੀ। ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਆਰਜੇ ਸਿਮਰਨ, ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਮਸ਼ਹੂਰ ਸੀ, ਰੇਡੀਓ ਮਿਰਚੀ ਦੇ ਵਿੱਚ ਵੀ ਕੰਮ ਕਰ ਚੁੱਕੇ ਸਨ ਤੇ ਉਸ ਤੋਂ ਬਾਅਦ ਉਹਨਾਂ ਨੇ ਫ੍ਰੀਲਾਂਸ ਕੰਮ ਸ਼ੁਰੂ ਕਰਤਾ ਸੀ। 21 ਦੇ ਵਿੱਚ ਉਹ ਗੁਰੂਗ੍ਰਾਮ ਸ਼ਿਫਟ ਹੋ ਗਏ ਸਨ ਤੇ ਬੀਤੇ ਦਿਨ ਉਹਨਾਂ ਨੇ ਸੁਸਾਈਡ ਕਰ ਲਿਆ। ਤੇ ਹੁਣ ਲੋਕਾਂ ਦੇ ਜ਼ਿਹਨ ਦੇ ਵਿੱਚ ਸਵਾਲ ਹੈ ਕਿ ਆਖਿਰਕਾਰ ਆਰਜੇ ਸਿਮਰਨ ਵੱਲੋਂ ਇੰਨਾ ਵੱਡਾ ਕਦਮ ਕਿਉਂ ਚੁੱਕਿਆ ਗਿਆ? ਬਠਿੰਡਾ ਦੇ ਵਿੱਚ ਵਾਪਰਿਆ ਭਿਆਨਕ ਸੜਕ ਹਾਦਸਾ। ਰੇਲਿੰਗ ਟੁੱਟਣ ਦੇ ਕਾਰਨ ਨਿੱਜੀ ਬੱਸ ਗੰਦੇ ਨਾਲੇ ਦੇ ਵਿੱਚ ਜਾ ਡਿੱਗੀ, ਦੋ ਲੋਕਾਂ ਦੀ ਹੋਈ ਮੌਤ, ਕਈ ਲੋਕ ਹੋਏ ਜ਼ਖਮੀ। ਬਠਿੰਡਾ ਦੇ ਵਿੱਚ ਇੱਕ ਬੇਹੱਦ ਹੀ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਗੰਦੇ ਨਾਲੇ ਦੇ ਵਿੱਚ ਸਿੱਧਾ ਜਾ ਡਿੱਗੀ ਹੈ। ਅੱਜ ਤੱਕ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਕਿ ਕਿਸ ਕਾਰਨ ਜੋ ਹੈ ਬੱਸ ਨਾਲੇ ਦੇ ਵਿੱਚ ਡਿੱਗੀ, ਪਰ ਸਵੇਰ ਤੋਂ ਜੋ ਬਾਰਿਸ਼ ਹੈ ਕਾਫੀ ਤੇਜ਼ੀ ਦੇ ਨਾਲ ਹੋ ਰਹੀ ਸੀ, ਜਿਸ ਦੇ ਕਾਰਨ ਡਰਾਈਵਰ ਨੂੰ ਜੋ ਕੀ ਹੈ ਬੱਸ ਚਲਾਉਣ ਦੇ ਵਿੱਚ ਦਿੱਕਤ ਆ ਰਹੀ ਸੀ, ਉਹਨੂੰ ਸਾਹਮਣੇ ਦਿਖਣ 'ਚ ਦਿੱਕਤ ਆ ਰਹੀ ਸੀ ਤੇ ਇਸ ਦੇ ਕਾਰਨ ਜੋ ਬੱਸ ਸੀ ਉਸ ਦਾ ਬੈਲੈਂਸ ਵਿਗੜ ਗਿਆ ਤੇ ਬੱਸ ਸਿੱਧਾ ਪੁਲ ਤੋਂ ਥੱਲੇ ਗੰਦੇ ਨਾਲੇ ਦੇ ਵਿੱਚ ਜਾ ਡਿੱਗੀ। ਪੁਲ ਦੇ ਨਾਲ ਦੱਸਿਆ ਜਾ ਰਿਹਾ ਕਿ ਰੇਲਿੰਗ ਨਹੀਂ ਬਣੀ ਹੋਈ ਸੀ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ। ਇਹ ਹਾਦਸਾ ਤਲਵੰਡੀ ਸਾਬੋ ਦੇ ਪਿੰਡ ਜੀਵਨਵਾਲਾ ਦੇ ਨੇੜੇ ਵਾਪਰਿਆ ਹੈ। ਇਸ ਦੇ ਨਾਲ ਹੀ ਬੱਸ ਦੇ ਵਿੱਚ ਜੋ ਸਵਾਰੀਆਂ ਸਨ, ਉਹਨਾਂ ਦੇ ਵਿੱਚ ਦੋ ਲੋਕਾਂ ਦੀ ਮੌਤ ਵੀ ਹੋ ਗਈ ਹੈ। ਸੜਕ ਸੁਰੱਖਿਆ ਦੀ ਟੀਮ ਮੌਕੇ ਦੇ ਉੱਪਰ ਪਹੁੰਚ ਕੇ ਲੋਕਾਂ ਨੂੰ ਬਾਹਰ ਕੱਢਣ ਦੇ ਵਿੱਚ ਜੁਟੀ ਹੋਈ ਹੈ। ਇਸ ਦੇ ਨਾਲ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਸ ਜੋ ਹੈ ਪਾਣੀ ਦੇ ਵਿੱਚ ਗਿਰੀ ਹੋਈ ਹੈ। ਲੋਕਾਂ ਨੂੰ ਬਾਹਰ ਕੱਢਣ ਦਾ ਜੋ ਰੈਸਕਿਊ ਆਪਰੇਸ਼ਨ ਇਸ ਵੇਲੇ ਚੱਲ ਰਿਹਾ ਹੈ। ਕ੍ਰੇਨ ਵੀ ਬੁਲਾਈ ਗਈ ਹੈ, ਜਿਸ ਦੇ ਨਾਲ ਬੱਸ ਨੂੰ ਬਾਹਰ ਕੱਢਿਆ ਜਾਵੇਗਾ। ਜਦੋਂ ਇਹ ਗੱਲ ਪਿੰਡ ਦੇ ਲੋਕਾਂ ਨੂੰ ਪਤਾ ਲੱਗੀ ਤੇ ਉਹ ਮੌਕੇ ਦੇ ਉੱਪਰ ਪਹੁੰਚ ਕੇ ਜੋ ਸੜਕ ਸੁਰੱਖਿਆ ਟੀਮ ਸੀ, ਉਸ ਤੋਂ ਵੀ ਪਹਿਲਾਂ ਲੋਕਾਂ ਦਾ ਬਚਾਅ ਕਰਨ ਦੇ ਵਿੱਚ ਜੁਟ ਗਈ ਸੀ। ਸਕਰੀਨ ਦੇ ਉੱਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਬੱਸ ਹੈ ਪਾਣੀ ਦੇ ਵਿੱਚ ਡਿੱਗੀ ਹੋਈ ਹੈ ਤੇ ਰੈਸਕਿਊ ਆਪਰੇਸ਼ਨ ਜਾਰੀ ਹੈ। ਬਠਿੰਡਾ ਦੇ ਜੀਵਨ ਸਿੰਘ ਵਾਲਾ ਦੇ ਨੇੜੇ ਸਵਾਰੀਆਂ ਦੇ ਨਾਲ ਭਰੀ ਹੋਈ ਜੋ ਬੱਸ ਹੈ ਗੰਦੇ ਨਾਲੇ ਦੇ ਵਿੱਚ ਡਿੱਗ ਗਈ ਹੈ। ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਕਈ ਲੋਕ ਜ਼ਖਮੀ ਨੇ ਤੇ ਇਸ ਦੇ ਨਾਲ ਹੀ ਫਿਲਹਾਲ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਇਸ ਦੀ ਜਾਣਕਾਰੀ ਅਜੇ ਤੱਕ ਨਹੀਂ ਮਿਲੀ ਹੈ। ਜੋ ਜ਼ਖਮੀ ਲੋਕ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾ ਰਿਹਾ ਹੈ, ਉਹਨਾਂ ਦਾ ਇਲਾਜ ਉੱਥੇ ਜਾਰੀ ਹੋ ਗਿਆ ਹੈ। ਇਹ ਬੱਸ ਨਿੱਜੀ ਕੰਪਨੀ ਦੀ ਦੱਸੀ ਜਾ ਰਹੀ ਹੈ ਜੋ ਕਿ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਬੱਸ ਨਾਲੇ ਦੇ ਵਿੱਚ ਡਿੱਗ ਗਈ। ਮੌਕੇ ਦੇ ਉੱਪਰ ਮੌਜੂਦ ਲੋਕਾਂ ਵੱਲੋਂ ਸਵਾਰੀਆਂ ਅਤੇ ਬੱਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੇ ਨਾਲ ਹੀ ਬਾਅਦ ਦੇ ਵਿੱਚ ਜੋ ਸੜਕ ਸੁਰੱਖਿਆ ਦੀ ਟੀਮ ਸੀ ਉਹ ਵੀ ਮੌਕੇ ਦੇ ਉੱਪਰ ਪਹੁੰਚ, ਪਿੰਡ ਦੇ ਲੋਕ ਅਤੇ ਬਾਕੀ ਰੈਸਕਿਊ ਟੀਮ ਵੱਲੋਂ ਜੋ ਬਚਾਅ ਕਾਰਜ ਸ਼ੁਰੂ ਹੈ। ਹਾਦਸਾ ਪੁਲ ਦੇ ਉੱਪਰ ਰੇਲਿੰਗ ਨਾ ਹੋਣ ਦੇ ਕਾਰਨ ਵਾਪਰਿਆ। ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਸੜਕ ਹਾਦਸਾ ਵਾਪਰਿਆ। ਪੁਲ ਤੋਂ ਥੱਲੇ ਜੋ ਕੀ ਹੈ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਡਿੱਗ ਗਈ। ਦੱਸਿਆ ਜਾ ਰਿਹਾ ਹੈ ਕਿ ਪੁਲ ਦੇ ਨਾਲ ਰੇਲਿੰਗ ਨਹੀਂ ਸੀ, ਜਿਸ ਦੇ ਕਾਰਨ ਜੋ ਬੱਸ ਹੈ ਸਿੱਧਾ ਜਾ ਕੇ ਪਾਣੀ ਦੇ ਵਿੱਚ ਜਾ ਡਿੱਗੀ ਹੈ। ਤੇਜ਼ ਬਾਰਿਸ਼ ਹੋਣ ਦੇ ਕਾਰਨ ਬੱਸ ਦਾ ਜੋ ਡਰਾਈਵਰ ਸੀ ਉਹਨੂੰ ਬੱਸ ਚਲਾਉਣ ਦੇ ਵਿੱਚ ਕਾਫੀ ਜ਼ਿਆਦਾ ਦਿੱਕਤ ਆ ਰਹੀ ਸੀ ਤੇ ਇਸ ਦੇ ਕਾਰਨ ਜੋ ਕੀ ਹੈ ਬੱਸ ਦਾ ਬੈਲੈਂਸ ਵਿਗੜ ਗਿਆ ਅਤੇ ਬੱਸ ਸਿੱਧਾ ਜਾ ਕੇ ਨਾਲੇ ਦੇ ਵਿੱਚ ਡਿੱਗੀ।
ਤੁਸੀਂ ਆਏ ਹੋ ਮੌਕੇ ਦੇ ਉੱਤੇ, ਕਿਸ ਤਰ੍ਹਾਂ ਦਾ ਜਿਹੜਾ ਐਕਸੀਡੈਂਟ ਹੋਇਆ, ਕੋਈ ਕਾਰਨ ਹਜੇ ਤੱਕ ਕੋਈ ਸਾਹਮਣੇ ਆਇਆ?
ਨਹੀਂ ਜੀ, ਹਲੇ ਤਾਂ ਕਾਰਨ ਨਹੀਂ ਸਾਨੂੰ ਕਲੀਅਰ ਹੋਇਆ। ਜਿਵੇਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਸਾਡੀ ਮੌਕੇ ਤੇ SHO Talwandi Sabo ਔਰ DSP ਭੇਜ ਦਿੱਤੇ ਸੀ ਤੇ ਨਾਲ ਦੀ ਨਾਲ ਅਸੀਂ ਬਾਕੀ ਜ਼ਿਲ੍ਹੇ ਦੇ ਅਫਸਰ ਵੀ ਸਾਰੇ ਰਸ਼ ਕੀਤੇ ਤੇ ਹੁਣ ਲੋਕਲ ਪਬਲਿਕ ਨੇ ਵੀ ਬਹੁਤ ਸਪੋਰਟ ਕੀਤੀ ਹੈ, ਕੱਢੀ ਜਾ ਰਹੀ ਹੈ, ਬਟ ਹੁਣ NDRF ਵੀ ਪਹੁੰਚ ਗਈ ਹੈ, ਬਟ ਟਿਲ ਨਾਓ ਮੌਕੇ ਦਾ ਰੀਜ਼ਨ ਆਫ the accident ਨਹੀਂ ਪਤਾ ਲੱਗਿਆ।
ਕਿੰਨੇ ਕੁ ਵਿਅਕਤੀ ਕੱਢੇ ਨੇ?
ਜੀ, ਪਹਿਲਾਂ ਤਾਂ ਕਹਿ ਰਹੇ ਹੈ ਕਿ ਬੱਸ ਤਾਂ ਭਰੀ ਹੋਈ ਸੀਗੀ, ਜਦੋਂ ਤੱਕ ਮੈਂ ਆਈ ਹਾਂ ਉਦੋਂ ਤੱਕ ਤਾਂ ਕੰਮ ਹੋ ਚੁੱਕਾ ਸੀ ਕੱਢਣ ਦਾ, ਬਟ
46 ਦੇ ਕਰੀਬ ਕਹਿ ਰਹੇ ਨੇ ਕਿ ਹਜੇ ਤੱਕ ਜਿਹੜੇ ਕੱਢ ਲਏ ਨੇ, ਲੇਕਿਨ ਕੁਝ ਲੋਕ ਹੈਗੇ ਨੇ ਕਹਿੰਦੇ ਇਸ ਦੇ
ਭਰੀ ਹੋਈ। ਹਾਂਜੀ। ਦੇਖੋ ਜੀ, ਜਦੋਂ ਤੱਕ ਇੱਕਦਮ ਸਾਡੇ ਸਪੈਸ਼ਲਾਈਜ਼ਡ ਟੀਮਸ ਨਹੀਂ ਕੱਢ ਲੈਂਦੀ ਰੈਸਕਿਊ ਦਾ ਕੰਮ, ਅਸੀਂ ਕੁਝ ਕਮੈਂਟ ਨਹੀਂ ਕਰ ਸਕਦੇ।
ਕੋਈ ਹੋਰ ਵੀ ਟੀਮਾਂ ਮੰਗਾਈਆਂ ਜਾ ਰਹੀਆਂ?
NDRF ਵੀ ਆ ਰਹੀ ਹੈ ਜੀ, ਬਾਕੀ ਤਾਂ ਲੋਕਲ ਵੋਲੰਟੀਅਰ ਸੀਗੇ, ਆਈ ਗਈ। NDRF already on the spot ਹੀ ਹੈਗੇ। ਪਹਿਲਾਂ ਪਬਲਿਕ ਵੀ ਕਾਫੀ ਕਰ ਰਹੀ ਸੀ, ਉਹਨਾਂ ਨੂੰ ਹਟਾਇਆ ਵਿੱਚ।
ਬਚਾਅ ਕਾਰਜ ਕਿਸ ਤਰ੍ਹਾਂ ਦੇ ਚੱਲ ਰਹੇ?
ਬਚਾਅ ਕਾਰਜ ਤੁਹਾਡੇ ਸਾਹਮਣੇ ਹੀ ਹੈ, DC ਸਾਹਿਬ, ਮੈਂ ਇੱਥੇ ਹੈਗੇ, ਸਾਡੇ ਸਾਰੇ ਜ਼ਿਲ੍ਹੇ ਦੇ ਅਫਸਰ ਹੈ। ਜਿੰਨੇ ਵੀ ਅਸੀਂ ਫੋਰਸ ਇੱਕ ਇਮੀਡੀਏਟਲੀ ਰਸ਼ ਕੀਤੀ ਸੀ ਹੈਗੀ ਤੇ ਪਬਲਿਕ ਨੇ ਵੀ ਕਾਫੀ ਵੋਲੰਟੀਅਰ ਕੀਤਾ ਤੇ ਹੁਣ ਅਸੀਂ ਅੱਗੇ ਲੱਗੇ ਹੋਏ ਦੋਨੋਂ ਇਸੇ ਕੰਮ।
ਸੂਬੇ ਦੇ ਵਿੱਚ ਮੌਸਮ ਨੇ ਲਿੱਤੀ ਕਰਵਟ, ਸਵੇਰ ਤੋਂ ਲੈ ਕੇ ਕਈ ਜ਼ਿਲ੍ਹਿਆਂ ਦੇ ਵਿੱਚ ਪਿਆ ਮੀਂਹ। ਇਸ ਤੋਂ ਇਲਾਵਾ ਮੌਸਮ ਵਿਭਾਗ ਵੱਲੋਂ ਕਈ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਕੀਤਾ ਗਿਆ ਜਾਰੀ।
ਪੰਜਾਬ ਦੇ ਮੌਸਮ ਦੇ ਬਾਰੇ ਗੱਲ ਕਰਦੇ ਹਾਂ। ਦੱਸ ਦਈਏ ਕਿ ਸੂਬੇ ਅਤੇ ਪੰਜਾਬ ਦੇ ਵਿੱਚ ਸਵੇਰ ਤੋਂ ਹੀ ਮੌਸਮ ਦੇ ਵਿੱਚ ਕਾਫੀ ਬਦਲਾਵ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਤੇਜ਼ ਅਤੇ ਕਈ ਸ਼ਹਿਰਾਂ ਦੇ ਵਿੱਚ ਹਲਕੀ ਬਾਰਿਸ਼ ਜੋ ਕਿ ਹੈ ਦੇਖਣ ਨੂੰ ਮਿਲੀ ਹੈ। ਜਲੰਧਰ ਦੇ ਵਿੱਚ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜੋ ਕਿ ਹੈ ਬਾਰਿਸ਼ ਚੱਲਦੀ ਰਹੀ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਲੁਧਿਆਣਾ, ਮੋਹਾਲੀ ਦੇ ਵਿੱਚ ਵੀ ਸਵੇਰ ਤੋਂ ਲੈ ਕੇ ਹਲਕੀ ਹਲਕੀ ਬਾਰਿਸ਼ ਜੋ ਕਿ ਹੋ ਰਹੀ ਹੈ। ਇਸ ਨਾਲ ਹੀ ਵੈਸਟਰਨ ਡਿਸਟਰਬੈਂਸ ਦੇ ਕਾਰਨ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਵੀ ਕਾਫੀ ਤੇਜ਼ੀ ਦੇ ਨਾਲ ਹੋ ਰਹੀ ਹੈ ਤੇ ਹਿਮਾਚਲ ਅਤੇ ਪੰਜਾਬ ਦਾ ਜੋ ਮੌਸਮ ਹੈ ਅਤੇ ਤਾਪਮਾਨ ਹੈ, ਉਸ ਦੇ ਵਿੱਚ ਭਾਰੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਸਵੇਰ ਤੋਂ ਜੋ ਕਿ ਪੰਜਾਬ ਦੇ ਵਿੱਚ ਤਾਪਮਾਨ ਹੈ, ਉਸ ਦੇ ਵਿੱਚ ਵੀ 2 ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਲੋਕ ਨੇ ਘੁੰਮਣ ਦੇ ਲਈ ਕਾਫੀ ਭਾਰੀ ਮਾਤਰਾ ਦੇ ਵਿੱਚ ਪਹੁੰਚ ਰਹੇ ਨੇ। ਇਸ ਦੇ ਨਾਲ ਹੀ ਮਨਾਲੀ ਦੇ ਵਿੱਚ ਕਾਫੀ ਜ਼ਿਆਦਾ ਭੀੜ ਦਰਜ ਕੀਤੀ ਗਈ ਹੈ। ਤੇ ਅੱਜ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸਵੇਰ ਤੋਂ ਹੀ ਲਗਾਤਾਰ ਮੀਂਹ ਪੈ ਰਿਹਾ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਵੀ ਭਾਰੀ ਗਿਰਾਵਟ ਆਈ। ਉਧਰ ਹੀ ਮੌਸਮ ਵਿਭਾਗ ਨੇ ਅੱਜ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਣ ਤੇ ਕੁਝ ਥਾਵਾਂ ਦੇ ਉੱਪਰ ਗੜੇਮਾਰੀ ਤੇ ਮੀਂਹ ਪੈਣ ਦਾ ਵੀ ਅਲਰਟ ਜਾਰੀ ਕੀਤਾ ਹੈ। ਇਸ ਕਾਰਨ ਤਾਪਮਾਨ ਦੇ ਵਿੱਚ 4 ਡਿਗਰੀ ਦੀ ਗਿਰਾਵਟ ਜੋ ਕਿ ਹੈ ਆ ਸਕਦੀ ਹੈ। ਮੌਸਮ ਵਿਭਾਗ ਨੇ ਸ਼ਨੀਵਾਰ ਤੋਂ 3 ਦਿਨਾਂ ਦੇ ਲਈ ਕੁਝ ਥਾਵਾਂ ਦੇ ਉੱਪਰ ਸੰਘਣੀ ਧੁੰਦ ਦੇ ਨਾਲ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਮੌਸਮ ਵਿਭਾਗ ਦੇ ਮੁਤਾਬਕ ਜੇਕਰ ਆਪਾਂ ਗੱਲ ਕਰੀਏ ਤਾਂ ਸ਼ੁੱਕਰਵਾਰ ਨੂੰ ਪੰਜਾਬ ਦੇ ਵਿੱਚ ਕੁਝ ਥਾਵਾਂ ਦੇ ਉੱਪਰ ਹਲਕੀ ਤੋਂ ਦਰਮਿਆਨ ਬਾਰਿਸ਼ ਹੋਣ ਦੀ ਸੰਭਾਵਨਾ ਦੱਸੀ ਗਈ ਹੈ। ਪੰਜਾਬ ਦੇ ਘੱਟੋ ਘੱਟ ਤਾਪਮਾਨ ਦੇ ਵਿੱਚ 2 ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ। ਇਸ ਦੇ ਨਾਲ ਹੀ ਆਮ ਤਾਪਮਾਨ ਦੇ ਨੇੜੇ ਇਹ ਜੋ ਬਣਿਆ ਹੋਇਆ, ਪਠਾਨਕੋਟ ਅਤੇ ਫਰੀਦਕੋਟ ਦੇ ਵਿੱਚ ਸਭ ਤੋਂ ਘੱਟ ਤਾਪਮਾਨ 4 ਡਿਗਰੀ ਦਰਜ ਕੀਤਾ ਗਿਆ। ਹਾਲਾਂਕਿ ਪੰਜਾਬ ਦੇ ਵਿੱਚ ਦਿਨ ਦੇ ਤਾਪਮਾਨ ਦੇ ਵਿੱਚ 1.5 ਡਿਗਰੀ ਦਾ ਵਾਧਾ ਕੀਤਾ ਗਿਆ ਹੈ। ਆਮ ਤਾਪਮਾਨ ਦੇ ਨਾਲੋਂ ਇਹ ਜੋ ਹੈ ਕਿ 2 ਡਿਗਰੀ ਘੱਟ ਦੱਸਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਅੰਮ੍ਰਿਤਸਰ ਦਾ ਵੱਧ ਤੋਂ ਵੱਧ ਤਾਪਮਾਨ 20.8 ਡਿਗਰੀ ਦਰਜ ਕੀਤਾ ਗਿਆ, ਲੁਧਿਆਣਾ ਦੇ ਵਿੱਚ 22.5, ਪਟਿਆਲਾ ਦੇ ਵਿੱਚ 23.1, ਬਠਿੰਡਾ ਦੀ ਗੱਲ ਕਰਦੇ ਆ 21, ਗੁਰਦਾਸਪੁਰ ਦਾ ਤਾਪਮਾਨ 22.5, ਬਰਨਾਲਾ ਦੇ ਵਿੱਚ 21.7। ਇਸ ਦੇ ਨਾਲ ਹੀ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ 5.7 ਡਿਗਰੀ ਦੀ ਜੋ ਕਿ ਗਿਰਾਵਟ ਦਰਜ ਕੀਤੀ ਗਈ ਹੈ। ਜੇਕਰ ਆਪਾਂ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਜੋ ਤਾਪਮਾਨ ਹੈ ਮਾਈਨਸ ਦੇ ਵਿੱਚ ਚੱਲ ਰਿਹਾ ਹੈ, ਕਿਉਂਕਿ ਬਰਫ਼ਬਾਰੀ ਉੱਥੇ ਕਾਫੀ ਜ਼ਿਆਦਾ ਹੋ ਰਹੀ ਹੈ ਤੇ ਵੱਧ ਤੋਂ ਵੱਧ ਲੋਕ ਘੁੰਮਣ ਦੇ ਲਈ ਇਸ ਵੇਲੇ ਹਿਮਾਚਲ ਦੀਆਂ ਵਾਦੀਆਂ ਦੇ ਵਿੱਚ, ਪਹਾੜਾਂ ਦੇ ਵਿੱਚ ਘੁੰਮਣ ਦੇ ਲਈ ਪਹੁੰਚ ਰਹੇ ਨੇ। ਉੱਥੇ ਬਰਫ਼ਬਾਰੀ ਕਾਫੀ ਜ਼ਿਆਦਾ ਹੋ ਰਹੀ ਹੈ ਇਸ ਵੇਲੇ। ਅੱਜ ਵੀ ਹਿਮਾਚਲ ਦੇ ਕਈ ਸ਼ਹਿਰਾਂ ਦੇ ਵਿੱਚ ਜੋ ਕੀ ਹੈ ਲਾਈਵ ਸਨੋਫਾਲ ਲੋਕਾਂ ਨੂੰ ਦੇਖਣ ਨੂੰ ਮਿਲੀ। ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਭਰ ਦੇ ਵਿੱਚ ਸਵੇਰ ਤੋਂ ਜੋ ਕੀ ਹੈ ਮੀਂਹ ਵਰ ਰਿਹਾ ਹੈ। ਕਈ ਸ਼ਹਿਰਾਂ ਦੇ ਵਿੱਚ ਤੇਜ਼ ਮੀਂਹ ਪੈ ਰਿਹਾ ਤੇ ਕਈ ਦੇ ਵਿੱਚ ਹਲਕੀ ਬੂੰਦਾਬਾਂਦੀ ਸਵੇਰ ਤੋਂ ਚੱਲ ਰਹੀ ਹੈ। ਇਸ ਤੋਂ ਇਲਾਵਾ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋਣ ਦੇ ਕਾਰਨ ਵੀ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਮੌਸਮ ਵਿਭਾਗ ਦੇ ਅਨੁਸਾਰ ਜੇਕਰ ਆਪਾਂ ਗੱਲ ਕਰੀਏ ਤਾਂ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ 3 ਦਿਨਾਂ ਤੱਕ ਜੋ ਕੀ ਹੈ ਮੀਂਹ ਇਸ ਤਰ੍ਹਾਂ ਹੀ ਪੈਂਦਾ ਰਹੇਗਾ।
ਦੇਸ਼ ਅਤੇ ਦੁਨੀਆ ਦੀ ਹਰ ਛੋਟੀ ਵੱਡੀ ਅਪਡੇਟ ਦੇ ਲਈ ਸਾਡੇ ਨਾਲ ਜੁੜੋ। ਧੰਨਵਾਦ।